ਕਿਸਾਨਾਂ ਦੇ ਸੰਘਰਸ਼ ਨੂੰ ਵੱਡੇ ਪੱਧਰ ਤੇ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਸਾਬਕਾ ਫੌਜੀ ਵੀ ਨਾਲ ਡਟ ਕੇ ਖੜੇ ਨਜ਼ਰ ਆਏ ਆ ਰਹੇ ਨੇ ਔਰ ਸਟੇਜ ਤੇ ਪਹੁੰਚੇ ਨੇ ਇੱਥੇ ਸਿੰਘੂ ਬਾਰਡਰ ਤੇ, ਜਿੱਥੇ ਸਟੇਜ ਸੱਜਦੀ ਹੈ, ਸਟੇਜ ਲੱਗਦੀ ਹੈ ਜਿੱਥੇ, ਉੱਥੇ ਸਾਬਕਾ ਫੌਜੀ ਵੀ ਹੁਣ ਮਸ਼ਾਲ ਮਾਰਚ ਕੱਢਦੇ ਹੋਏ ਆਏ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜਕਾਰੇ ਲਾਉਂਦੇ ਹੋਏ ਸਾਬਕਾ ਫੌਜੀ ਜੋ ਨੇ ਇਹ ਸਟੇਜ ਤੇ ਪਹੁੰਚੇ ਨੇ। ਨਾਲ ਹੀ ਮੈਡਲ ਲੱਗੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਸਟੇਜ ਤੇ ਪਹੁੰਚੇ ਨੇ, ਨਤਮਸਤਕ ਹੋ ਰਹੇ ਨੇ ਇਸ ਸਟੇਜ ਨੂੰ, ਕਿਉਂਕਿ ਇਸ ਸਟੇਜ ਨੇ ਸਾਂਝੀ ਸਟੇਜ ਆ। ਸਟੇਜ ਤੇ ਮੱਥਾ ਟੇਕਿਆ ਜਾ ਰਿਹਾ। ਸਾਰੇ ਜਿੰਨੇ ਵੀ ਸਾਬਕਾ ਫੌਜੀ ਨੇ ਮਸ਼ਾਲ ਮਾਰਚ ਕੱਢਦੇ ਹੋਏ ਸਟੇਜ ਤੇ ਆ ਕੇ ਨਤਮਸਤਕ ਹੋਏ ਨੇ, ਮੱਥਾ ਟੇਕਿਆ, ਕਿਉਂਕਿ ਇਸ ਸਟੇਜ ਨੇ ਸਾਰਿਆਂ ਨੂੰ ਏਕਾ ਦਿੱਤਾ, ਇੱਕ ਕੀਤਾ ਇਸ ਸਟੇਜ ਨੂੰ ਸਟੇਜ ਨੇ। ਚਰਨਜੀਤ ਸਿੰਘ ਜੀ ਨੇ, ਭਾਈ ਸਾਹਿਬ, ਮਸ਼ਾਲ ਮਾਰਚ ਕੱਢ ਕੇ ਆਏ ਹੋ, ਮੱਥਾ ਸਟੇਜ ਨੂੰ ਆ ਕੇ ਟੇਕਿਆ, ਮੈਸੇਜ ਕੀ ਦੇਣ ਦੀ ਕੋਸ਼ਿਸ਼ ਹੈ ਇਹ?
ਮੈਸੇਜ ਜੀ, ਅਸੀਂ ਭੋਗਪੁਰ ਤੋਂ ਲਾ ਕੇ ਸਿੰਘੂ ਬਾਰਡਰ ਤੱਕ ਇਹ ਮਿਸਾਲ ਯਾਤਰਾ ਕੱਢੀ ਆ ਜੀ। ਸਾਡੇ ਨਾਲ ਕਰਨਲ, ਸਾਡੇ ਕੈਪਟਨ ਸਾਹਿਬ, ਸਾਡੇ ਸਾਰੇ ਰੈਂਕਾਂ ਦੇ ਸਾਰੇ ਬੰਦੇ ਸਾਰੇ ਸਾਡੇ ਨਾਲ ਉੱਥੋਂ ਭੋਗਪੁਰ ਤੋਂ ਚੱਲ ਕੇ ਆਏ ਆ। ਅਸੀਂ ਮੋਦੀ ਸਰਕਾਰ ਅੱਗੇ ਇੱਕ ਮੰਗ ਪੱਤਰ ਲੈ ਕੇ ਆਏ ਆ ਲਿਖ ਕਰਕੇ ਕਿ ਅਸੀਂ ਇੱਥੇ ਵੀ ਇਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ, ਤਾਂ ਜੋ ਕਿ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ। ਅਸੀਂ ਪੂਰੇ ਜਿੰਨੇ ਜਵਾਨ ਆ, ਅਸੀਂ ਤਿਰੰਗੇ ਦੇ ਥੱਲੇ ਖੜੇ ਹੋ ਕੇ ਕਸਮ ਖਾਧੀ ਸੀ। ਕਸਮ ਖਾਣ ਤੋਂ ਬਾਅਦ ਸਾਡੀ ਇਹ ਕਸਮ ਸੀ ਵੀ ਅਸੀਂ ਆਖਰੀ ਗੋਲੀ ਔਰ ਆਖਰੀ ਦਮ ਤੱਕ ਲੜਦੇ ਰਵਾਂਗੇ। ਗੋਲੀਆਂ ਰਿਟਾਇਰ ਹੋਣ ਤੋਂ ਬਾਅਦ ਅਸੀਂ ਉੱਥੇ ਛੱਡ ਆਏ ਆ, ਲੇਕਿਨ ਸਾਡਾ ਦਮ ਹਾਲੇ ਸਾਡੇ ਵਿੱਚ ਬਾਕੀ ਹੈ। ਸਾਡੀ ਉਹੀ ਤਿਰੰਗੇ ਥੱਲੇ ਖਾਧੀ ਹੋਈ ਕਸਮ ਸਾਨੂੰ ਚੇਤੇ ਆਉਂਦੀ ਹੈ ਕਿ ਸਾਡੇ ਦੇਸ਼ ਨਾਲ ਅੱਜ ਧੱਕਾ ਹੋ ਰਿਹਾ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਅਸੀਂ ਉਹ ਨਹੀਂ ਹੋਣ ਦੇਵਾਂਗੇ। ਪੂਰੇ ਜਵਾਨ, ਪੂਰੇ ਐਕਸ ਸਰਵਿਸਮੈਨ ਇਸ ਟਾਈਮ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਆ। ਮੋਦੀ ਸਰਕਾਰ ਨੂੰ ਮਿਸਾਲ ਜਗਾ ਕੇ ਇੱਕ ਉਹਨਾਂ ਨੂੰ ਇੱਕ ਮਿਸਾਲ ਕਾਇਮ ਕਰਨਾ, ਇਹਨਾਂ ਨੂੰ ਇਹ ਇਹ ਦੱਸਦੇ ਆ ਕਿ ਇਸ ਕਿਸਾਨਾਂ ਨੇ, ਇਸ ਅੰਦੋਲਨ ਨੇ ਮਿਸਾਲ ਕਾਇਮ ਕਰ ਦਿੱਤੀ ਆ। ਇਸ ਕਰਕੇ ਅਸੀਂ ਇਹ ਮਿਸਾਲ ਜਲਾ ਕੇ ਇੱਥੇ ਪਹੁੰਚੇ ਆ। ਬਾਕੀ ਸਾਡੇ ਕੈਪਟਨ ਸਾਹਿਬ, ਕਰਨਲ ਸਾਹਿਬ ਜਿਹੜੇ ਕਿ ਤੁਹਾਨੂੰ ਰੂਬਰੂ ਹੋ ਕੇ ਪੂਰੀ ਜਾਣਕਾਰੀ ਤੁਹਾਨੂੰ ਦੇਣਗੇ। ਇਸ ਤੋਂ ਇਲਾਵਾ ਇੱਕ ਇਸ ਸਟੇਜ ਦੇ ਜ਼ਰੀਏ ਮੈਂ ਉਹਨਾਂ ਭਗਤਾਂ ਨੂੰ, ਉਹਨਾਂ ਬੰਦਿਆਂ ਨੂੰ, ਉਹਨਾਂ ਸ਼ਹਿਰੀਆਂ ਨੂੰ ਇੰਨੀ ਗੱਲ ਜ਼ਰੂਰ ਦੱਸ ਦੇਣਾ ਚਾਹੁੰਦਾ। मैं अभी हिंदी में बोलूंगा क्योंकि पंजाबी सबको समझ में नहीं आती। मैं सबको हिंदी में यहां से बताना चाहता हूं। जो लोग बोलते हैं कि ये एक आंदोलन सिर्फ किसानों का है, नहीं भाई दोस्त, ये आंदोलन सिर्फ किसानों का नहीं है। जो असीमित भंडारण वाला पहलू रखा गया ना, वो आप लोगों के लिए रखा गया। जो kisan है वो अपने खेत के बीच में अगर उसकी गेहूं का दो, एक क्विंटल का दो सौ रुपए भी रेट लगेगा तो भी उसने अपने ड्रम के बीच में दस बोरी डाल के रखनी है। अगर उसकी इक्कीस सौ रुपया भी उसका रेट लगेगा तो भी वो अपने ड्रम के बीच में दस बोरी डाल के रखेगा, उसका उतना ही खर्चा आएगा kisan का। kisan का एक्स्ट्रा खर्चा नहीं आने वाला, एक्स्ट्रा खर्चा उनका आने वाला है जो लोग खरीदेंगे। जो मोदी भक्त आप लोग सुन रहे हो, जो आप लोग खरीदोगे खर्चा आपका आने वाला है। kisan का गेहूं अगर दो सौ रुपए भी क्विंटल जाता है, kisan ने वही दस बोरी खानी है जो उसने अपने खेत में से उगानी है। जो उगाएगा वो दस बोरी वही के वही खा जाएगा। लेकिन जो सीमित भंडारण भंडारण करके आपको पचास रुपए क्विंटल, सॉरी, पचास रुपए केजी के हिसाब से गेहूं बेचेगा, पांच हजार रुपए क्विंटल के हिसाब से गेहूं बेचेगा, जेब आपकी कटनी है, डंडा आपके ऊपर गिरना है।
ਗੱਲ ਵੀ ਤੁਹਾਡੇ ਨਾਲ ਕਰਦੇ ਰਹੂੰ। ਮੈਂ ਚਾਹੂੰਗਾ ਕਿ ਤਸਵੀਰਾਂ ਸਾਰੇ ਹਰ ਇੱਕ ਚਿਹਰਾ ਦਿਖਾ ਦਿੱਤਾ ਜਾਵੇ ਜਿੰਨੇ ਵੀ ਇੱਥੇ ਪਹੁੰਚੇ ਨੇ, ਕਿਉਂਕਿ ਸਾਬਕਾ ਫੌਜੀ ਨੇ, ਸੀਨੀਅਰ ਅਫਸਰ ਵੀ ਨੇ ਇਹਨਾਂ ਦੇ ਵਿੱਚ, ਹਰ ਇੱਕ ਚਿਹਰਾ ਨਜ਼ਰ ਆ ਜਾਵੇ। ਸਾਰਿਆਂ ਵੱਲ ਮੇਰੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਸਾਰਿਆਂ ਦੇ ਚਿਹਰੇ ਜ਼ਰੂਰ ਦਿਖਾ ਦਿੱਤੇ ਜਾਣ, ਕਿਉਂਕਿ ਇਹ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਨਾਲ ਖੜਨਾ ਹੀ ਆਪਣੇ ਆਪ ਦੇ ਵਿੱਚ ਕਿਸਾਨਾਂ ਨੂੰ ਸਪੋਰਟ ਕਰਨ ਵਾਲੀ ਗੱਲ ਆ। ਪਿੱਛੇ ਵੀ ਖੜੇ ਨੇ ਜਿੰਨੇ ਵੀ ਲੋਕ, ਉਹ ਵੀ ਦਿਖਾ ਦਿੱਤੇ ਜਾਣ, ਕਿਉਂਕਿ ਸਾਬਕਾ ਫੌਜੀ ਆਏ ਨੇ, ਇਹਨਾਂ ਦੇ ਹਰ ਇੱਕ ਦਾ ਚਿਹਰਾ ਨਜ਼ਰ ਜ਼ਰੂਰ ਆ ਜਾਣਾ ਚਾਹੀਦਾ। ਸੀਨੀਅਰ ਅਧਿਕਾਰੀ ਵੀ ਨੇ ਇਹਨਾਂ ਦੇ ਵਿੱਚ, ਜਵਾਨ ਵੀ ਨੇ। ਬਾਰਡਰਾਂ ਤੇ ਡਟੇ ਹੋਏ ਜਿਹੜੇ ਚਿਹਰੇ ਸੀਗੇ, ਉਹ ਹੁਣ ਕਿਸਾਨਾਂ ਦੇ ਨਾਲ ਬਾਰਡਰ ਤੇ, ਇਹ ਵੀ ਬਾਰਡਰ ਆ, ਦਿੱਲੀ ਦਾ ਬਾਰਡਰ ਆ, ਸਿੰਘੂ ਬਾਰਡਰ, ਜਿੱਥੇ ਖੜੇ ਹੋਏ ਇਹ ਨਜ਼ਰ ਆ ਰਹੇ ਨੇ ਤੁਹਾਨੂੰ। ਪਹਿਲਾਂ ਸਰਹੱਦਾਂ ਤੇ ਖੜੇ ਸੀ, ਉੱਥੇ ਸੀਨਾ ਡਾਹਿਆ ਸੀ ਇਹਨਾਂ ਨੇ, ਉੱਥੇ ਖੜੇ ਸੀ ਦੁਸ਼ਮਣਾਂ ਦੀਆਂ ਗੋਲੀਆਂ ਦਾ ਸਾਹਮਣਾ ਕਰਨ ਵਾਸਤੇ, ਤੇ ਅੱਜ ਇੱਥੇ ਦੇਸ਼ ਵਾਸਤੇ ਖੜੇ ਨੇ, ਕਿਸਾਨਾਂ ਵਾਸਤੇ ਖੜੇ ਨੇ। ਮਸ਼ਾਲ ਜਗਾ ਕੇ ਲੈ ਕੇ ਆਏ ਆ, ਭੋਗਪੁਰ ਤੋਂ ਇਹ ਆਏ ਨੇ ਤੇ ਮਸ਼ਾਲ ਜਗਦੀ ਹੋਈ ਜਗਾਉਣ ਦੀ ਕੋਸ਼ਿਸ਼ ਹੈ ਕਿ ਸਰਕਾਰ ਹੁਣ ਜਾਗ ਜਾਵੇ। ਮੱਥਾ ਆ ਕੇ ਸਟੇਜ ਨੂੰ ਟੇਕਿਆ, ਕਿਉਂਕਿ ਇਸ ਸਟੇਜ ਨੇ, ਇਸ ਕਿਸਾਨਾਂ ਦੀ ਸਟੇਜ ਨੇ ਸਾਰਿਆਂ ਨੂੰ ਇੱਕ ਕੀਤਾ। ਪੰਜਾਬ ਤੇ ਹਰਿਆਣਾ ਇੱਕ ਹੋਇਆ, ਦੇਸ਼ ਦੇ ਕਈ ਸੂਬੇ ਇੱਕ ਹੋਏ ਆ, ਕਿਸਾਨ ਇੱਥੇ ਆ ਕੇ ਖੜੇ ਨੇ। ਤੁਹਾਡੇ ਨਾਲ ਵੀ ਗੱਲ ਕਰਨੀ ਚਾਹੂੰਗਾ। ਪਹਿਲਾਂ ਬਾਰਡਰਾਂ ਦੇ ਉੱਪਰ ਖੜੇ ਸੀ, ਹੁਣ ਕਿਸਾਨ ਆ ਕੇ ਬਾਰਡਰਾਂ ਦੇ ਉੱਪਰ ਖੜਾ, ਰਾਜਧਾਨੀ ਦੇ ਵਿੱਚ ਜਾ ਨਹੀਂ ਰਿਹਾ। ਤੁਸੀਂ ਵੀ ਨਾਲ ਖੜੇ ਹੋ ਸਪੋਰਟ ਕਰਨ ਵਾਸਤੇ। ਇੱਕ ਗੱਲ ਭਾਈ ਸਾਹਿਬ ਹੁਣਾਂ ਨੇ ਕਹੀ ਹੈ ਕਿ ਮੋਦੀ ਭਗਤ ਗੱਲ ਸੁਣ ਲੈਣ, ਖਾਸ ਕਰਕੇ ਜਦੋਂ ਦਾ ਸੋਸ਼ਲ ਮੀਡੀਆ ਜਾਂ ਬੀਜੇਪੀ ਦਾ IT cell ਬਹੁਤ ਸਟਰੋਂਗ ਮੰਨਿਆ ਜਾਂਦਾ, ਉਹ ਜਿਹੜਾ ਮੋਦੀ ਦਾ ਵਿਰੋਧ ਕਰਦਾ, ਤੁਸੀਂ ਦੇਸ਼ ਭਗਤੀ ਦਾ ਤੁਹਾਨੂੰ ਸਰਟੀਫਿਕੇਟ ਲੈਣ ਦੀ ਕਿਤੇ ਲੋੜ ਨਹੀਂ, ਕਿਉਂਕਿ ਤੁਸੀਂ ਆਪਣੇ ਆਪ ਦੇ ਵਿੱਚ ਇਹ ਮੈਡਲ ਲੱਗੇ ਹੋਏ ਨੇ ਜਿਹੜੇ, ਇਹੀ ਗਵਾਹੀ ਦਿੰਦੇ ਆ। ਪਰ ਉਹਨਾਂ ਨੂੰ ਜਿਹੜਾ ਮੋਦੀ ਦਾ ਵਿਰੋਧ ਕਰਦਾ ਉਸ ਨੂੰ ਦੇਸ਼ ਧਰੋਹੀ ਘੋਸ਼ਿਤ ਕਰਤਾ ਜਾਂਦਾ। ਮੈਨੂੰ ਲੱਗਦਾ ਤੁਹਾਨੂੰ ਵੀ ਦੇਸ਼ ਧਰੋਹੀ ਘੋਸ਼ਿਤ ਕਰ ਦੇਣਾ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭੋਗਪੁਰ ਤੋਂ ਚੱਲ ਕੇ ਆਏ ਹਾਂ। ਉਹਨਾਂ ਬਹਾਦਰ ਸਾਡੇ ਸ਼ਹੀਦ, ਜਿੰਨੇ ਸਾਡੇ ਤੀਹ ਜਾਂ ਚਾਲੀ ਕਿੰਨੇ ਸ਼ਹੀਦ ਸਾਡੇ ਹੋ ਗਏ ਇੱਥੇ ਕਿਸਾਨ ਮੋਰਚੇ ਤੇ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ, ਪਹਿਲੀ ਗੱਲ। ਦੂਜੀ ਗੱਲ, ਅਸੀਂ ਕਿਸਾਨ ਵੀਰਾਂ, ਸਾਡੇ ਬਜ਼ੁਰਗਾਂ ਨੂੰ ਅਸੀਂ ਹੌਸਲਾ ਤਾਂ ਉਹਨਾਂ ਦਾ ਆਲਰੇਡੀ ਬੁਲੰਦ ਹੈ, ਅਸੀਂ ਉਹਨਾਂ ਦੇ ਦਰਸ਼ਨ ਕਰਨ ਆਏ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆਏ ਹਾਂ। ਅਸੀਂ ਇਸ ਮੌਕੇ ਤੇ ਲੈ ਲਵਾਂ ਦੋ ਮਿੰਟ। ਅਸੀਂ ਬਾਬੇ ਨਾਨਕ ਤੋਂ ਬਹੁਤ ਚੀਜ਼ਾਂ ਸਿੱਖੀਆਂ, ਬਹੁਤ ਕੁਝ ਸਿੱਖਿਆ ਬਾਬੇ ਨਾਨਕ ਨੇ। ਉਹਨੇ ਸਾਨੂੰ ਜੁਰਤ ਕਰਨੀ ਸਿਖਾਈ। ਉਹਨੇ ਇੱਕ ਸ਼ਬਦ ਉਚਾਰਿਆ ਸੀ ਬਾਬਾ ਜੀ, ਖੁਰਾਸਾਨ ਖਸਮਾਂ ਨਾ ਕੀਆ, ਹਿੰਦੁਸਤਾਨ ਡਰਾਇਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ, ਐਤੀ ਮਾਰ ਪਈ ਕੁਰਲਾਣੇ, ਐਤੀ ਮਾਰ ਪਈ ਕੁਰਲਾਣੇ।
ਤੈਂ ਕੀ ਦਰਦ ਨਾ ਆਇਆ, ਤੈਂ ਕੀ ਦਰਦ ਨਾ ਆਇਆ। ਇਹ ਬਾਣੀ ਗੁਰੂ ਨਾਨਕ ਦੇਵ ਜੀ ਨੇ ਰਚੀ ਜਦੋਂ ਉਹਨੇ ਦੇਖਿਆ ਕਿ ਬਾਬਰ ਜ਼ਾਲਮ ਬੜੇ ਜ਼ੁਲਮ ਕਰਦਾ ਰਿਹਾ ਸੀ। ਉਹਨੇ ਇਹ ਬਾਣੀ ਬਾਬਰ ਨੂੰ ਫੜ ਕੇ ਉਹਦੇ ਹੈੱਡਕੁਆਟਰ 'ਚ ਗਏ, ਉਹਨੂੰ ਬਿਠਾਇਆ, ਵਾਹਿਗੁਰੂ ਨੂੰ ਸੰਬੋਧਨ ਕਰਕੇ ਇਹ ਸ਼ਬਦ ਉਚਾਰਿਆ ਸੀ। ਕਹਿੰਦੇ ਨੇ ਕਿ ਜਦੋਂ ਬਾਬਾ ਜੀ ਇਹ ਸ਼ਬਦ ਬਾਣੀ ਉਚਾਰ ਰਹੇ ਸਨ, ਬਾਬਰ ਨੇ ਗੁਰੂ ਨਾਨਕ ਸਾਹਿਬ ਦੀਆਂ ਅੱਖਾਂ ਦੇ ਵਿੱਚੋਂ ਅੱਲਾ ਦਾ ਕ੍ਰੋਧ ਪੰਪਿਆ, ਕੰਬ ਉੱਠਿਆ, ਸਾਰਾ ਰਾਜ ਘਾਟ ਜਿੱਤਿਆ ਛੱਡ ਵਾਪਸ ਕਾਬਲ ਕੰਧਾਰ ਨੂੰ ਚਲੇ ਗਿਆ, ਵਾਪਸ ਚਲੇ ਗਿਆ। ਅਸੀਂ ਹਾਂਜੀ ਅਸੀਂ ਇਹ ਸਾਡੀ ਹੱਥ ਜੋੜਨ ਬੇਨਤੀ ਹੈ, ਅਸੀਂ ਪੱਤਰਕਾਰੋ ਵੀਰੋ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਨਾ ਹੈ। ਅਸੀਂ ਬਾਬੇ ਦੀ ਨਿਮਰਤਾ, ਸਹਿਣਸ਼ੀਲਤਾ, ਸਬਰ ਉਹਦੇ ਤੇ ਚੱਲਦੇ ਆਂ। ਇਹ ਸਾਡੀ ਸਰਕਾਰ ਹੀ ਆ, ਸਾਡੇ ਹੀ ਮੰਤਰੀ ਆ, ਸਾਡੇ ਹੀ ਬਣਾਏ ਆ। ਅਸੀਂ ਕੋਈ ਉਹਨਾਂ ਨੂੰ ਬੁਰਾ ਲਫ਼ਜ਼ ਨਹੀਂ ਕਹਿੰਦੇ। ਅਸੀਂ ਇੰਨਾ ਕਹਿ ਰਹੇ ਹਾਂ ਕਿ ਕੋਈ ਸਾਡੇ ਵਜ਼ੀਰ, ਸਾਡੇ ਬਜ਼ੁਰਗ ਜਿਹੜੇ ਇੱਥੇ ਬੈਠੇ ਆ, ਉਹਨਾਂ ਦੀਆਂ ਅੱਖਾਂ 'ਚ ਭਾਂਪ ਕੇ ਦੇਖਣ, ਵਾਹਿਗੁਰੂ ਦਾ ਕ੍ਰੋਧ ਦੇਖਣ, ਅੱਲਾ ਦਾ ਕ੍ਰੋਧ ਦੇਖਣ, ਲਾਰਡ ਕ੍ਰਿਸ਼ਨਾ ਦਾ ਕ੍ਰੋਧ ਦੇਖਣ, ਲਾਰਡ ਰਾਮਾ ਦਾ ਦੇਖਣ, ਯੂਸਫ ਮਸੀਹ ਦਾ ਕ੍ਰੋਧ ਦੇਖਣ, ਤਾਂ ਜੋ ਸਾਡੇ ਕਿਸਾਨ ਰੁਲਣ ਨਾ। ਇੱਥੇ ਇੱਕ ਆਸਾ ਦੀ ਵਾਰ ਆਪਾਂ ਪੜ੍ਹਦੇ ਆਂ, ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ। ਜਿਹੜੀ ਮਨ ਮਰਜ਼ੀ ਕਰਦਾ ਹੁਕਮਰਾਨ, ਉਹਨੂੰ ਵਾਹਿਗੁਰੂ, ਉਹਨੂੰ ਕੁਦਰਤ ਭੀੜਾ ਰਾਹ ਦੇ ਦਿੰਦੀ ਆ, ਫਿਰ ਟੱਕਰਾਂ ਮਾਰਦੇ ਆ। ਇਹੀ ਸਾਡੇ ਸਰਬੱਤ ਦੇ ਭਲੇ ਬੰਦਿਆਂ ਨੇ, ਇਹਨਾਂ ਨੇ ਉਹਨਾਂ ਨੂੰ ਕੱਢਣਾ। ਪੈਂਹਠ ਦੀ ਲੜਾਈ ਹੋਈ ਬਾਬਾ ਜੀ, ਪੈਂਹਠ ਦੀ ਲੜਾਈ ਹੋਈ, ਪਾਕਿਸਤਾਨ ਨੇ ਟੈਂਕਾਂ ਦੇ ਨਾਲ ਸਾਡੇ ਬਹੁਤ ਜਵਾਨ ਜ਼ਖਮੀ ਕਰਤੇ, ਬਹੁਤ ਸ਼ਹੀਦ ਹੋ ਗਏ। ਕਿਸੇ ਕਾਰਨਰ ਤੋਂ ਆਇਆ ਕਿਸੇ ਪੱਤਰਕਾਰ ਜਾਂ ਕਿਸੇ ਉੱਪਰੋਂ ਹੈੱਡਕੁਆਟਰ ਤੋਂ ਕਿ ਤੁਸੀਂ ਵਿਡਰਾਅ ਕਰ ਲਓ, ਤੁਹਾਡੇ ਬਹੁਤ ਜਵਾਨ ਮਰ ਗਏ। ਸਾਡੇ ਉਦੋਂ ਆਰਮੀ ਕਮਾਂਡਰ ਸਨ ਜਨਰਲ ਹਰਬਖਸ਼ ਸਿੰਘ, ਉਹ ਮਰਦ ਗੰਮੜੇ ਦਾ ਚੇਲਾ ਸੀ। ਉਹ ਕਹਿੰਦਾ ਓਵਰ ਮਾਈ ਡੈੱਡ ਬਾਡੀਜ਼, ਕਹਿੰਦਾ ਮੈਂ ਕਹਿੰਦਾ ਵਿਡਰਾਅ ਨਹੀਂ ਕਰਦਾ, ਸਿੰਘ ਵਿਡਰਾਅ ਨਹੀਂ ਕਰਦਾ, ਛਾਤੀ ਦੇ ਗੋਲੀਆਂ ਖਾਂਦਾ। ਉਹ ਗੱਲ ਸਾਰੀ ਬਾਬਾ ਜੀ ਪੂਰੇ ਪੰਜਾਬ 'ਚ ਅੱਗ ਵਾਂਗੂ ਫੈਲ ਗਈ। ਲੋਕਾਂ ਨੇ ਗੱਡੇ ਜੋੜ ਲਏ, ਬੌਲਦ ਜੋੜ ਲਏ, ਉਦੋਂ ਟਰਾਲੀਆਂ ਨਹੀਂ ਸੀ। ਉਹਦੇ ਵਿੱਚ ਦੋ ਚੀਜ਼ਾਂ ਲੋਡ ਕਰ ਲਈਆਂ, ਇੱਕ ਦੇਗ, ਇੱਕ ਤੇਗ। ਫੌਜੀਆਂ ਦੇ ਪਿੱਛੇ ਚੱਲ ਕੇ ਲਾਹੌਰ ਵੱਲ ਨੂੰ ਕੂਚ ਕਰਤਾ ਤੇ ਫਤਿਹ ਹਾਸਲ ਕੀਤੀ।
ਸੋ ਨਿਹਾਲ।
ਅਸੀਂ ਕਹਿੰਦੇ ਆ, ਅਸੀਂ ਹੱਥ ਜੋੜ ਬੇਨਤੀ ਕਰਦੇ ਆ, ਇਹ ਸਾਡੀ ਕੌਮ ਦਾ ਜਜ਼ਬਾ, ਜਨੂਨ, ਹਿੰਮਤ, ਇਹਨੂੰ ਅਸੀਂ ਪਾਕਿਸਤਾਨ ਜਾਂ ਚਾਈਨਾ ਬਾਰਡਰ ਲਈ ਹੀ ਪ੍ਰੀਜ਼ਰਵ ਕਰਕੇ ਰੱਖੀਏ, ਇੱਥੇ ਨਾ ਰੋਲੀਏ ਆਪਾਂ, ਇੱਥੇ ਨਾ ਰੋਲੀਏ।
ਇਹ ਸਾਡੀ ਦਰਖਾਸਤ ਹੈ। ਬਾਕੀ ਸਾਡੇ ਕਿਸਾਨਾਂ ਨੂੰ ਬਹੁਤ ਕੁਝ ਕਿਹਾ ਗਿਆ, ਇਹ ਟੈਰੋਰਿਸਟ ਹੈ, ਇਹ ਅੱਤਵਾਦੀ ਹੈ, ਇਹ ਮਾਰਕਸਵਾਦੀ ਆ, ਇਹ ਫਲਾਣੇ ਆ, ਢੀਂਗਣੇ ਆ, ਇਹ ਤਾਂ ਮੂਰਖ, ਇਹ ਤਾਂ ਅਨਪੜ੍ਹ, ਸੌਰੀ ਮੂਰਖ ਨਹੀਂ, ਇਹ ਤਾਂ ਅਨਪੜ੍ਹ ਆ, ਇਹਨਾਂ ਤੋਂ ਪਤਾ ਹੀ ਕੁਝ ਨਹੀਂ ਆ। ਦੇਖੋ, ਸਾਡੇ ਕਿਸਾਨ ਵੀਰਾਂ ਨੇ, ਪੱਤਰਕਾਰ ਵੀਰ, ਉਹ ਮੁੱਦਾ ਚੱਕਿਆ ਜਿਹੜਾ ਨੈਸ਼ਨ ਦਾ ਮੁੱਦਾ, ਕੱਲੇ ਕਿਸਾਨਾਂ ਦਾ ਨਹੀਂ। ਉਹਨੇ ਮੁੱਦਾ ਚੱਕਿਆ ਕਿ ਅਸੀਂ ਡੈਮੋਕ੍ਰੇਸੀ ਦੀ ਲਾਜ, ਅਸੀਂ ਉਹਨੂੰ ਬਚਾਉਣਾ ਆ। ਅਸੀਂ ਆਪਣੇ ਜਿਹੜੇ ਹੈਗੇ ਆ ਸਾਡੀ ਗਵਰਨਮੈਂਟ ਦੇ ਜਿਹੜੇ ਪਿੱਲਰ, ਸੁਪਰੀਮ ਕੋਰਟ, ਬੀਐਸਐਨਐਲ, ਇਹ ਸਾਰੇ ਜਿਹੜੇ ਆ ਦਾਇਰੇ, ਇਹਨਾਂ ਨੂੰ ਬਚਾਉਣਾ ਆ। ਅਸੀਂ ਜਮਾਖੋਰੀ ਦੇ ਬਰਖਲਾਫ, ਕਿਸਾਨ ਜਮਾਖੋਰੀ ਦੇ ਬਾਰ, ਪੂੰਜੀਵਾਦ ਦੇ ਬਰਖਲਾਫ ਡੈਮੋਕ੍ਰੇਸੀ ਐਸਟੈਬਲਿਸ਼ ਕਰਨੇ ਚਾਹੁੰਦੇ ਆ। ਅਸੀਂ ਚਾਹੁੰਦੇ ਸਾਡਾ D R D O, Research and Development Organisation, Defence Research and Development Organisation, ਉਹਦੇ ਵਿੱਚ ਤੇਰੇ ਵਰਗੇ ਜਵਾਨ ਇੰਜੀਨੀਅਰ ਜਾਣ, ਉੱਥੇ ਉਹ ਪਣਡੁੱਬੀਆਂ ਪੈਦਾ ਕਰਨ, ਉੱਥੇ ਜਹਾਜ਼ ਕਾਇਮ ਕਰਨ, ਤਾਂ ਜੋ ਸਾਡੀ ਆਪਣਾਪਣ ਅਸੀਂ ਆਪਣਾ ਕਾਇਮ ਕਰਕੇ ਰੱਖੀਏ। ਅਸੀਂ ਕਿਸੇ ਨਾਲ ਲੜਨ ਨਹੀਂ ਆਏ, ਅਸੀਂ ਇਹੀ ਸੰਦੇਸ਼ ਦੇਣੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਰਕਾਰ ਦਾ ਇੰਨਾ ਅੜੀਅਲ ਰਵੱਈਆ ਕਿਉਂ ਲੱਗ ਰਿਹਾ ਤੁਹਾਨੂੰ?
ਅੜੀਅਲ ਰਵੱਈਆ ਦੇਖੋ, ਇਹਦੇ ਬਾਰੇ ਅਸੀਂ ਕੋਈ ਅਪਸ਼ਬਦ ਨਹੀਂ ਵਰਤਣਾ ਚਾਹੁੰਦੇ।
ਕਿਉਂਕਿ
ਅਸੀਂ ਆਪਣੀ ਵਾਹਿਗੁਰੂ ਦੇ ਜੋ ਸਾਨੂੰ ਹੁਕਮ ਲਾਇਆ, ਸਾਡੇ ਕਿਸਾਨ ਵੀ ਸ਼ਾਂਤੀ ਨਾਲ ਖੜੇ ਰਹੇ ਆ, ਸ਼ਾਂਤੀ ਨਾਲ ਖੜੇ ਰਹੇ ਆ। ਜੈਤੋ ਦੇ ਮੋਰਚੇ ਵੀ ਲੱਗੇ ਆ। ਸ਼ਾਂਤੀ ਦਾ ਸਾਡਾ ਰਸਤਾ। ਸਾਡੇ ਰਾਜੋਵਾਲ ਹੋਣੀ ਸਾਰਿਆਂ ਨੇ ਨਹੀਂ ਕਿਹਾ ਕਿ ਸ਼ਾਂਤੀ ਨਾਲ ਚੱਲਣਾ। ਬਾਕੀ ਸਰਕਾਰ ਇੱਕ ਦਿਨ ਮੰਨੇਗੀ। ਪਰਜਾ ਆ, ਪਰਜਾ ਪਰਜਾ ਦੇ ਨਾਲ ਇਹਨਾਂ ਨੂੰ ਚਾਹੀਦਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹਦੀ ਹਿਸਟਰੀ ਦਾ ਪੜ੍ਹ ਲੈਣਾ। ਉਹਨੂੰ ਤਾਂ ਅਜੇ ਬਾਬਾ ਜੀ ਸੁਣਾ ਰਹੇ ਸੀਗੇ ਕਿ ਇੱਕ ਕਿਹੜੀ ਇੱਕ ਲੇਡੀ ਨੇ ਉਹਨਾਂ ਨੂੰ ਤਾਨਾ ਦੇਤਾ ਸੀਗਾ। ਉਹ ਕਹਿੰਦਾ, ਮੈਨੂੰ ਤਾਨਾ ਸੁਣ ਕੇ ਬੜਾ ਚੰਗਾ ਲੱਗਾ ਕਿ ਮੈਂ ਇੱਕ ਦਾਈ ਤੋਂ ਵੀ ਇਦਾਂ ਦੀਆਂ ਚੀਜ਼ਾਂ ਸੁਣਿਆ, ਮੈਂ ਤਾਂ ਕੂਕਰ ਤੇਰਾ ਵੀ ਬਣ ਗਿਆ। ਉਹ ਉਦਾਂ ਦੇ ਬੰਦਿਆਂ ਤੋਂ ਸਾਨੂੰ ਐਗਜ਼ਾਮਪਲ ਲੈਣੀ ਚਾਹੀਦੀ ਆ। ਇਹ ਹੀ ਆ ਮੇਰੇ ਵੀਰ। ਅਸੀਂ ਇਹ ਵੀ ਤੁਸੀਂ ਕਈ ਵਾਰੀ ਪੱਤਰਕਾਰ ਸਾਨੂੰ ਇਹ ਵੀ, ਅਸੀਂ ਭੋਗਪੁਰੋਂ ਚੱਲ ਕੇ ਆਏ ਆ, ਕਈ ਸਾਨੂੰ ਪੁੱਛਦੇ ਆ ਕਿ ਬਾਰਡਰ ਦੇ ਜਵਾਨਾਂ ਪ੍ਰਤੀ ਤੁਹਾਡਾ ਕੀ ਸੰਦੇਸ਼ਾ ਆ? ਸਾਡਾ ਸੰਦੇਸ਼ਾ ਸਾਡੇ ਪੁੱਤਰਾਂ ਨੂੰ ਜਿਹੜੇ ਜਵਾਨ ਦੇ ਉੱਤੇ ਸਾਡੇ ਬਾਰਡਰ ਦੀ ਰਾਖੀ ਕਰ ਰਹੇ ਆ, ਤੁਸੀਂ ਹੁਕਮ ਸਰਕਾਰ ਦਾ ਮੰਨਣਾ, ਵਿਦਰੋਹ ਨਹੀਂ ਕਰਨਾ। ਇਹ ਅਸੀਂ ਬਿਲਕੁਲ ਇਸ ਦੇ ਬਾਅਦ ਸ਼ਾਂਤਮਈ ਡਿਸਪਲਿਨ ਫੋਰਸ ਹੈ, ਅਸੀਂ ਡਿਸਪਲਿਨ ਦੇ ਨਾਲ ਸ਼ਾਂਤਮਈ ਦਾ ਪੈਗਾਮ ਲੈ ਕੇ ਆਏ ਆ। ਸ਼ਹੀਦਾਂ ਨੂੰ ਨਮਨ ਕਰਨ ਆਏ ਆ, ਇਸ ਸਟੇਜ ਨੂੰ ਅਸੀਂ ਮੱਥਾ ਟੇਕਣ ਆਏ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ।
ਹੋਰ ਵੀ ਸੀਨੀਅਰ ਅਫਸਰ ਨੇ ਸਾਡੇ ਨਾਲ, ਗੁਰਮੇਲ ਸਿੰਘ ਜੀ ਹੁਣੀ ਨੇ ਜਾਂ ਹੋਰ ਵੀ ਅਫਸਰ ਨੇ, ਤੁਹਾਡੇ ਨਾਲ ਵੀ ਗੱਲ ਕਰਨਾ ਚਾਹੂੰਗਾ। ਤੁਸੀਂ ਕਿਸ ਰੈਂਕ ਤੇ ਰਹੇ ਹੋ ਆਰਮੀ 'ਚ?
ਸੂਬੇਦਾਰ ਮੇਜਰ ਜੀ।
ਸੂਬੇਦਾਰ ਮੇਜਰ ਸਾਹਿਬ ਸਾਡੇ ਨਾਲ ਨੇ। ਅੱਜ ਆ ਕੇ ਤੁਸੀਂ ਸਟੇਜ ਨੂੰ ਮੱਥਾ ਟੇਕਿਆ, ਸਭ ਤੋਂ ਪਹਿਲਾਂ ਤਾਂ ਮਸ਼ਾਲ ਮਸ਼ਾਲ ਜਗਾ ਕੇ ਲੈ ਕੇ ਆਏ ਹੋ ਤੇ ਮੱਥਾ ਟੇਕਿਆ, ਕਿਉਂਕਿ ਇਸ ਸਟੇਜ ਨੇ ਸਾਰਿਆਂ ਨੂੰ ਇਕੱਠੇ ਕਰਕੇ ਰੱਖ ਦਿੱਤਾ। ਕਿਸਾਨਾਂ ਦੇ ਇਸ ਮੋਰਚੇ ਦੇ ਵਿੱਚੋਂ ਹੁਣ ਤੱਕ ਬਹੁਤ ਸਾਰੀਆਂ ਪ੍ਰਾਪਤੀਆਂ ਵੀ ਹੋਈਆਂ ਨੇ, ਜਿਹੜੇ ਵਖਰੇਵੇਂ ਸੀ ਘੱਟੋ ਘੱਟ ਉਹ ਤਾਂ ਦੂਰ ਹੋ ਗਏ, ਇਹ ਵੀ ਵੱਡੀ ਪ੍ਰਾਪਤੀ ਅਸੀਂ ਕਹਿ ਸਕਦੇ ਹਾਂ। ਹੁਣ ਅੱਗੇ ਲੱਗ ਕੀ ਰਿਹਾ ਤੁਹਾਨੂੰ, ਕਿਉਂਕਿ ਤੁਸੀਂ ਵੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ ਗਏ ਹੋ, ਕਿਸਾਨਾਂ ਦੇ ਸਪੋਰਟ ਦੇ ਵਿੱਚ ਆ ਗਏ ਹੋ?
ਹਾਂ ਜੀ ਹਾਂ, ਮੈਂ ਪਹਿਲਾਂ ਤੁਹਾਨੂੰ ਮੱਥਾ ਟੇਕਣ ਦੀ ਗੱਲ ਦੱਸ ਦਿੰਦਾ। ਸ਼ਿਵ ਜੀ ਤੇ ਪਾਰਵਤੀ ਜਾ ਰਹੇ ਸੀ, ਇੱਕ ਥੜਾ ਆਇਆ, ਥੜੇ ਨੂੰ ਸ਼ਿਵ ਜੀ ਨੇ ਮੱਥਾ ਟੇਕ ਦਿੱਤਾ।
ਥੜੇ ਨੂੰ ਇੱਕ ਸ਼ਿਵ ਜੀ ਦਾ ਮੱਥਾ ਟੇਕ ਦਿੱਤਾ ਤੇ ਉਹ ਪਾਰਵਤੀ ਕਹਿਣ ਲੱਗੀ ਕਿ ਮਹਾਰਾਜ, ਲੋਕੀ ਤੁਹਾਨੂੰ ਮੱਥਾ ਟੇਕਦੇ, ਤੁਸੀਂ ਇੱਕ ਥੜੇ ਨੂੰ ਮੱਥਾ ਟੇਕਿਆ। ਉਹ ਕਹਿੰਦਾ ਨਹੀਂ, ਇੱਥੇ ਪਿੰਡਾਂ ਦੀਆਂ ਪੰਚਾਇਤਾਂ, ਇੱਥੇ ਇਨਸਾਫ ਕਰਨ ਵਾਲੇ ਬੰਦੇ ਬੈਠਦੇ ਆ। ਮੈਂ ਇਹ ਥੜੇ ਨੂੰ ਮੱਥਾ ਨਹੀਂ ਟੇਕਿਆ, ਮੈਂ ਉਸ ਇਨਸਾਫ ਨੂੰ ਮੱਥਾ ਟੇਕਿਆ ਹੈ। ਜੇ ਇਹ ਕਿਸਾਨ ਨੂੰ ਕਹਿੰਦੇ ਵੈਰੀ ਹੈ, ਸਾਰਿਆਂ ਦੇ ਵੈਰੀ। ਮੈਂ ਇੱਕ ਗੱਲ ਮੈਂ ਲਿਖੀ ਸੀ ਆਉਂਦੇ ਆਉਂਦੇ, ਇਹ ਜਿਹੜਾ ਕਿਸਾਨ ਹੈ ਵੈਰੀ ਨਹੀਂ, ਜਿਸ ਨੂੰ ਤੂੰ ਵੈਰੀ ਸਮਝੇ ਨਹੀਂ, ਇਹ ਵੈਰ ਕਿਸੇ ਨਾਲ ਕਰਦਾ, ਇਹ ਤਾਂ ਦੁਖੀਆਂ ਦਾ ਦਰਦੀ, ਦੁਖੀਆਂ ਦੀ ਮੌਤੇ ਮਰਦਾ। ਇਹ ਤਾਂ ਦੁਖੀਆਂ ਦੀ ਇਹ ਤਾਂ ਦੁਖੀਆਂ ਦੀ ਸਾਰ ਲੈਣ ਵਾਸਤੇ ਸਾਰਿਆਂ ਨੂੰ ਅੰਨਦਾਤਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ। ਅੱਜ ਮੈਂ ਇੱਕ ਉਦਾਹਰਨ ਦੇਣ ਜਾ ਰਿਹਾ ਹੂੰ ਕਿ ਤ੍ਰੇਤਾ ਯੁੱਗ ਨੂੰ ਮੈਂ ਮੋਦੀ ਸਾਹਿਬ ਨੂੰ ਇਹ ਕਹਿੰਦਾ, ਕਿਉਂਕਿ ਤਪੋਂ ਰਾਜ, ਤਪ ਕੀਤਾ ਆ ਤੇ ਮੋਦੀ ਰਾਜ ਤੇ ਬੈਠਾ, ਉਹਦਾ ਰਾਜ ਤੇ ਕੋਈ ਨਹੀਂ ਬਹਿ ਸਕਦਾ। ਕਿਸੇ ਨਾਲ ਭਗਤੀ ਕੀਤੀ ਹੋਵੇ, ਤਪ ਕੀਤਾ ਹੋਵੇ, ਫੇਰ ਰਾਜ ਗੱਦੀ ਤੇ ਬਹਿੰਦਾ ਹੈ। ਮੈਂ ਬੇਨਤੀ ਕਰੂੰਗਾ, ਇਹੋ ਜਿਹੀ ਵੱਡੀ ਗੱਦੀ ਦੇ ਸੰਸਕਾਰ ਹੈ, ਲੇਕਿਨ ਇਹ ਬੇਨਤੀ ਕਰੂੰਗਾ ਕਿ ਤ੍ਰੇਤਾ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਅਵਤਾਰ ਹੋਏ ਆ ਤੇ ਨਾਲ ਉਹ ਅਯੁੱਧਿਆ ਦੇ ਰਾਜਾ ਹੋਏ, ਅਯੁੱਧਿਆ ਦੇ ਰਾਜੇ ਵੀ ਹੋਏ ਆ ਤੇ ਰਾਜ ਉਹ ਰਾਮਚੰਦਰ ਜੀ ਅਵਤਾਰ ਵੀ ਹੋਏ ਆ। ਜਿਸ ਵੇਲੇ ਸੀਤਾ ਨੂੰ ਛਡਾ ਕੇ ਲਿਆਂਦੀ ਆ, ਰਾਵਣ ਨੂੰ ਮਾਰ ਕੇ ਸੀਤਾ ਨੂੰ ਛਡਾ ਕੇ ਲਿਆਂਦੀ ਆ, ਰਾਵਣ ਮਾਰ ਕੇ ਸੀਤਾ ਨੂੰ, ਗੁਰਬਾਣੀ ਵਿੱਚ ਵੀ ਇਹਦੀ ਉਦਾਹਰਨ ਮਿਲਦੀ ਆ। ਉਸ ਵੇਲੇ ਲੋਕਾਂ ਨਾਲ ਨਾ ਇਹਨੂੰ ਕਿਹਾ, ਇਕੱਠੇ ਹੋ ਕੇ ਬੰਦਿਆਂ ਨਾਲ, ਬਹੁਤੀ ਭੀੜ ਨਾਲ ਇਕੱਠੇ ਹੋ ਕੇ ਕਿਹਾ ਸ੍ਰੀ ਰਾਮਚੰਦਰ ਨੂੰ ਕਿ ਅਸੀਂ ਤੈਨੂੰ ਰਾਜਾ ਮੰਨਦੇ ਆ, ਪਰ ਸੀਤਾ ਨੂੰ ਅਸੀਂ ਰਾਣੀ ਨਹੀਂ ਮੰਨਦੇ, ਰਾਵਣ ਕੋਲੋਂ ਆਈ ਆ। ਹਾਲਾਂਕਿ ਇਹ ਸੀਤਾ ਦਾ ਅਗਨੀ ਪ੍ਰੀਖਣ ਹੋ ਚੁੱਕਾ ਸੀਗਾ, ਸਭ ਕੁਝ ਹੋ ਚੁੱਕਾ, ਪਵਿੱਤਰ ਸੀ ਸੀਤਾ, ਸੀਤਾ ਪਵਿੱਤਰ ਸੀਗੀ, ਲੇਕਿਨ ਬਹੁਮਤ ਜਿਹੜੀ ਆ ਕਿਸਾਨਾਂ ਦੀ ਸੀ, ਲੋਕਾਂ ਦੀ ਸੀ, ਸਾਰਿਆਂ ਦੀ, ਤੇ ਰਾਜੇ ਨੂੰ ਕਿਸਾਨਾਂ ਦੇ ਅੱਗੇ, ਲੋਕਾਂ ਦੇ ਅੱਗੇ, ਪਰਜਾ ਦੇ ਅੱਗੇ ਸਿਰ ਝੁਕਾਉਣਾ ਪਿਆ। ਆਪਣੀ ਔਰਤ ਨੂੰ ਘਰੋਂ ਬਾਹਰ ਕੱਢ ਦਿੱਤਾ, ਬਨਵਾਸ ਦੇਤਾ, ਹਾਲਾਂਕਿ ਉਹ ਗਰਭਵਤੀ ਸੀ। ਗਰਭਵਤੀ ਨਹੀਂ ਦੇਖੀ ਉਹਨੇ, ਲੋਕਾਂ ਨੂੰ ਪਰਜਾ ਦੇਖੀ ਹੈ ਕਿ ਮੇਰੀ ਪਰਜਾ ਜਿਹੜੀ ਮੈਨੂੰ ਕੀ ਕਹਿ ਰਹੀ। ਆਪਣੀ ਪਰਜਾ ਦਾ ਕਹਿਣਾ ਉਹਨੇ ਮੰਨ ਕੇ ਸੀਤਾ ਨੂੰ ਬਨਵਾਸ ਦੇਤਾ, ਗਰਭਵਤੀ ਨੂੰ।
ਸਾਡਾ ਰਾਜਾ ਕਿਉਂ ਨਹੀਂ ਸੁਣ ਰਿਹਾ ਗੱਲ? ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਨਾ ਕਿ ਸਰਕਾਰ ਵੱਡੀ ਹੁੰਦੀ। ਲੋਕਾਂ ਨੇ ਚੁਣੀ ਹੋਈ ਹੈ ਸਰਕਾਰ।
ਅਸੀਂ ਇਸੇ ਕਰਕੇ ਆਏ ਆ ਕਿ ਇਹ ਜਿਹੜੀਆਂ ਸਾਡੀਆਂ ਗੱਲਾਂ ਉਸ ਰਾਜੇ ਤੱਕ ਪਹੁੰਚਣ, ਤਾਂ ਕਿ ਉਹਨੂੰ ਆਪਣੇ ਸਨਾਤਨ ਧਰਮ ਦਾ ਕਮ ਸੇ ਕਮ ਪਤਾ ਤਾਂ ਲੱਗ ਜਾਏ ਕਿ ਮੇਰੇ ਧਰਮ ਦੇ ਵਿੱਚ ਐਡੇ ਐਡੇ ਰਾਜੇ ਜਿਨ੍ਹਾਂ ਨੂੰ ਅਜੇ ਤੱਕ ਲੋਕ ਪੂਜਦੇ। ਆਪਾਂ ਵੀ ਕਹਿੰਦੇ ਜੈ ਸ਼੍ਰੀ ਰਾਮ ਕਹਿ ਨਹੀਂ ਦਿੰਦੇ? ਜੈ ਸ਼੍ਰੀ ਰਾਮ ਕਿਉਂ ਕਹਿੰਦੇ ਫਿਰ ਆਪਾਂ? ਜਾਂ ਤਾਂ ਇਹ ਕਹਿੰਦੇ ਕਿ ਮੈਂ ਨਹੀਂ ਜਾਣਦਾ ਕਿਸੇ ਨੂੰ ਕੁਝ ਵੀ, ਮੈਨੂੰ ਨਾ ਸ੍ਰੀ ਕ੍ਰਿਸ਼ਨ ਦਾ ਪਤਾ, ਨਾ ਸ੍ਰੀ ਰਾਮਚੰਦਰ ਦਾ ਪਤਾ, ਅਸੀਂ ਅੱਜ ਛੱਡ ਦਿੰਦੇ ਆ, ਕਹਿ ਦਵੇ। ਪਰ ਅਸੀਂ ਬੇਨਤੀ ਕਰਦੇ ਆ,
ਬੋਲੇ ਸੋ ਨਿਹਾਲ।
ਅਸੀਂ ਇਹ ਬੇਨਤੀ ਕਰਦੇ ਹਾਂ ਰਾਜੇ ਦੇ ਅੱਗੇ, ਆਪਾਂ ਫਰਿਆਦ ਲੈ ਕੇ ਆਏ ਆ, ਬੇਨਤੀ ਲੈ ਕੇ ਆਏ ਆ ਕਿ ਜਿਹੜੀਆਂ ਇਹ ਪਰਜਾ ਦੀਆਂ ਮੰਗਾਂ ਹੈ, ਇਹ ਮੰਗਾਂ ਬੁਲਾਉਣਾ। ਮੈਂ ਅੱਜ ਥੋੜਾ ਜਿਹਾ ਇੱਕ ਇੱਕ ਮਿੰਟ ਮੈਂ ਲਾਉਂਗਾ, ਦੋ ਹੋਰ, ਕਿਉਂਕਿ ਮੈਂ ਥੋੜਾ ਜਿਹਾ ਕਿਸਾਨਾਂ ਦੇ ਵਿੱਚ ਵੀ ਜੋਸ਼ ਭਰਨਾ ਕਿ ਤੁਸੀਂ ਔਲਾਦ ਕਿਹਦੀ ਆ। ਤੁਸੀਂ ਤੁਹਾਡੀਆਂ ਰਗਾਂ ਦੇ ਵਿੱਚ ਮੋਰਚਾ ਛੱਡਣ ਵਾਲੀ ਨਹੀਂ ਹੈ, ਤੁਹਾਡੀਆਂ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖੂਨ ਹੈ। ਜੇ ਦੇਖਿਓ, ਅੱਜ ਸੰਘੂ ਬਾਰਡਰ ਤੋਂ ਲਾ ਕੇ ਪੰਜਾਬ ਤੱਕ ਲੰਮੀ ਇੱਕ ਕਿਰਪਾਨ ਬਣ ਗਈ ਆ। ਕਿਸੇ ਸ਼ਾਇਰ ਨੇ ਲਿਖਿਆ, ਸ੍ਰੀ ਦਸ਼ਮੇਸ਼ ਦੇਸ਼ ਕੌਮ ਦੇ ਪੁਜਾਰੀਆ, ਉਹ ਬਾਰ-ਬਾਰ ਨਮਸਕਾਰ ਤੇਰੀ ਕਿਰਪਾਨ ਨੂੰ, ਤੇਰੀ ਕਿਰਪਾਨ ਦਾ ਅਹਿਸਾਨ ਸਾਨੂੰ ਭੁੱਲਣਾ ਨਹੀਂ, ਜਿਉਂਦਾ ਰੱਖ ਲਿਆ ਜਿਨ ਹਿੰਦੁਸਤਾਨ ਨੂੰ।
ਉਹ ਬਿਜਲੀ ਦੇ ਵਾਂਗ, ਬਿਜਲੀ ਦੇ ਵਾਂਗ, ਬਿਜਲੀ ਦੇ ਵਾਂਗ ਜਦੋਂ ਲਿਸ਼ਕੀ ਅਨੰਦਪੁਰ, ਬੱਦਲਾਂ 'ਚ ਲੁਕਣ ਮੁਖੜਾ ਲੁਕਾਉਣਾ ਪਿਆ ਭਾਨ ਨੂੰ, ਤੇਗ ਨਾਲ ਮਾਰ ਕੇ ਜਵਾਲ ਕੇ ਵੀ ਤੇਗ ਨਾਲ ਚਾਰ ਚੰਨ ਲਾ ਗਈ ਤੇਗ ਖਾਲਸੇ ਸ਼ਾਨ ਨੂੰ। ਆ ਚਾਰ ਚੰਨ ਜਿਨ੍ਹਾਂ ਦਾ ਸ਼ਹੀਦੀ ਜੋੜ ਮੇਲਾ ਹੁਣ ਆਪਾਂ ਮਨਾ ਰਹੇ ਆ, ਇਹ ਚਾਰ ਚੰਨ ਤੇਗ ਖਾਲਸੇ ਨੂੰ ਦੇ ਕੇ ਗਈ ਹੈ। ਪਲੋ ਪਲੀ ਵਿੱਚ ਪੀਲੇ ਰੰਗ ਹੋ ਗਏ ਪਾਜੀਆਂ ਦੇ ਤਿੱਲੇ, ਜਦੋਂ ਤਰੀ ਤੇ, ਤੇ ਦੇਖਿਆ ਕਮਾਨ ਨੂੰ, ਬਾਰ-ਬਾਰ ਮੌਤ ਤੇਰੇ ਬਾਰ ਕੋਲੋਂ ਬਚਦੀ ਸੀ, ਤੇਰੀ ਕਿਰਪਾਨ ਤੋਂ ਲੁਕਾਉਂਦੀ ਫਿਰੇ ਜਾਨ ਨੂੰ। ਲੁਕਦਾ ਕਿੱਥੇ, ਲੁਕਣਾ ਕਿੱਥੇ ਤੱਕ ਦੌੜੂਗਾ, ਲੁਕਣ ਨਹੀਂ ਦੇਣਾ ਆਪਾਂ। ਤੇ ਖਾਲਸੇ ਦੀ ਤੇਗ ਦੀ ਤਾਰੀਫ ਕਿਸੇ ਪੁੱਛਣੀ ਤੇ ਪੁੱਛ ਲਵੇ ਜਾ ਕੇ ਕਿਸੇ ਮੁਗਲ ਪਠਾਨ ਨੂੰ। ਕੀਤੇ ਰੁੰਡ ਮੁੰਡ ਵੱਢ ਝੁੰਡਾਂ ਦੇ ਵਿੱਚ ਝੁੰਡ ਲੱਖਾ, ਜਦੋਂ ਸਿੰਘਾਂ ਤਲੀ ਤੇ ਟਿਕਾ ਲਿਆ ਸੀ ਜਾਨ ਨੂੰ ਬਾਬਾ ਦੀਪ ਸਿੰਘ ਨਾਲ, ਜਦੋਂ ਸਿੰਘਾਂ ਤਲੀ ਤੇ ਟਿਕਾ ਲਿਆ ਸੀ ਜਾਨ ਨੂੰ। ਉਹ ਜਿਹਦੀ ਗੋਲੀ ਕਾੜ ਕਾੜ ਫਾੜ ਫਾੜ ਸਾੜ ਸਾੜ ਦੇਵੇ ਜਿਵੇਂ ਦਿਲ ਤਾੜ ਤੇ ਤੁਰੇ ਅਗਲੇ ਜਹਾਨ ਨੂੰ। ਜਿਹਦੇ ਚੱਲਦੇ ਸੀ ਤੀਰ ਕਰ ਦਿੰਦੇ ਲੀਰ ਲੀਰ, ਬੈਰੀ ਮੰਗਦਾ ਤੇ ਨੀਰ ਜਦੋਂ ਤਜਦੇ ਪ੍ਰਾਣ ਨੂੰ। ਉਹ ਸਿੰਘਾ ਤੇਰੀ ਤੇਗ ਦੀ ਤਾਰੀਫ ਸਾਰਾ ਜੱਗ ਕਰੇ। ਪੁੱਛ ਦੇਖੋ ਚੀਨ, ਬਰਮਾ, ਯੂਰਪ, ਈਰਾਨ ਨੂੰ, ਰਾਜ ਵੀ ਦੋਂਦੀ ਤੇਗ ਤੇ ਤਾਜ ਵੀ ਦੋਂਦੀ ਤੇਗ, ਚਾਰ ਚੰਨ ਲਾਗੀ ਤੇਗ ਖਾਲਸੇ ਦੀ ਸ਼ਾਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵੀ ਨੇ ਸਾਡੇ ਨਾਲ, ਇਹਨਾਂ ਨਾਲ ਵੀ ਗੱਲ ਕਰਾਂਗੇ। ਬਾਰਡਰਾਂ ਦੇ ਉੱਪਰ ਇਹ ਜੋਸ਼ ਭਰਿਆ ਜਾ ਰਿਹਾ। ਪ੍ਰਧਾਨ ਵੀ ਨੇ ਯੂਨੀਅਨ ਦੇ, ਇਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜੋਸ਼ ਭਰਿਆ ਕਿਸਾਨਾਂ ਦੇ ਵਿੱਚ, ਜੋਸ਼ ਭਰਨ ਵਾਸਤੇ ਸਾਬਕਾ ਫੌਜੀ ਵੀ ਆਏ ਨੇ ਨਾਲ, ਸਪੋਰਟ ਤਾਂ ਇਹਨਾਂ ਨੇ ਕਹਿੰਦੇ ਕਿ ਨਾਲ ਖੜੇ ਆ ਕਿਸਾਨਾਂ ਦੇ। ਕੀ ਕਹੋਗੇ, ਕਿਸਾਨਾਂ ਦੇ ਵਿੱਚ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ, ਤੁਸੀਂ ਵੀ ਇੱਕ ਵੱਡਾ ਸਪੋਰਟ ਕਹਿ ਸਕਦੇ ਹਾਂ ਅਸੀਂ, ਕਿਉਂਕਿ ਬਾਰਡਰਾਂ ਤੇ ਡਟੇ ਹੋਏ ਸੀ, ਕਿਉਂਕਿ ਗੋਲੀ ਜਦੋਂ ਸਿੱਧੀ ਵੱਜਦੀ ਹੈ ਤਾਂ ਕਿ ਜਿਹੜੇ ਬਾਰਡਰਾਂ ਤੇ ਖੜੇ ਉਹਨਾਂ ਦੇ ਵੱਜਦੀ ਹੈ, ਬਾਕੀ ਤਾਂ ਸੇਫ ਹੁੰਦੇ, ਤੁਹਾਡੇ ਕਰਕੇ ਮਹਿਫੂਜ਼ ਹੁੰਦੇ ਅਸੀਂ ਵੀ ਜੇ ਘਰਾਂ ਦੇ ਵਿੱਚ ਆਰਾਮ ਦੀ ਨੀਂਦ ਸੌਂਦੇ ਹਾਂ। ਤਾਂ ਅੱਜ ਤੁਸੀਂ ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ ਪਹੁੰਚ ਗਏ ਹੋ, ਜੋਸ਼ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ ਤੇ ਸਰਕਾਰ ਨੂੰ ਕੀ ਕਹੋਗੇ, ਕਿਉਂਕਿ ਇਹ ਲੋਕਾਂ ਦੇ ਵੀ ਘਰ ਹੈਗੇ ਇਹਨਾਂ ਦੇ, ਪਰ ਇਹ ਰਾਤ ਨੂੰ ਖੁੱਲੇ ਅਸਮਾਨ ਦੇ ਥੱਲੇ ਠੰਡ ਦੇ ਵਿੱਚ ਸੌਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਆ ਕਿ ਪਿਛਲੇ ਕਈ ਦਿਨਾਂ ਤੋਂ ਇਹ ਕਿਸਾਨ ਆਪਣੇ ਸੰਘਰਸ਼ ਦੀ ਰਾਹ ਤੇ ਪਏ ਹੋਏ ਆ ਔਰ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਗਵਰਨਮੈਂਟ ਨੇ ਇਹਨਾਂ ਦਾ ਕੋਈ ਗੱਲ ਨਹੀਂ ਸੁਣੀ। ਇਸ ਕਰਕੇ ਅਸੀਂ ਸਾਬਕਾ ਫੌਜੀ ਅਲੱਗ-ਅਲੱਗ ਤਰੀਕਿਆਂ ਨਾਲ ਇਹਨਾਂ ਕਿਸਾਨਾਂ ਦੀ ਸਪੋਰਟ ਕਰਨ ਵਾਸਤੇ ਆ ਰਹੇ ਹਾਂ। ਇਸ ਮੇਰੇ ਤੋਂ ਪਹਿਲਾਂ ਸਾਡੇ ਫੌਜੀ ਵੀਰ ਉਹ ਆਪਣੇ ਮੈਡਲ ਜਮ੍ਹਾਂ ਕਰਾ ਕੇ ਉਹਨਾਂ ਨੇ ਰੋਸ ਪ੍ਰਗਟ ਕੀਤਾ। ਇਸ ਤਰ੍ਹਾਂ ਹੀ ਅਸੀਂ ਮਸ਼ਾਲ ਯਾਤਰਾ ਜਲੰਧਰ ਭੋਗਪੁਰ ਤੋਂ ਸ਼ੁਰੂ ਕਰਕੇ ਲੁਧਿਆਣਾ ਲੁਧਿਆਣਾ, ਖੰਨਾ, ਸਰਹੰਦ ਔਰ ਰਾਜਪੁਰ ਔਰ ਅੰਬਾਲਾ ਹੁੰਦੇ ਹੋਏ ਸਿੰਘੂ ਬਾਰਡਰ ਤੇ ਪਹੁੰਚੇ ਹਾਂ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਗਵਰਨਮੈਂਟ ਨੂੰ ਇਸ ਗਵਰਨਮੈਂਟ ਔਰ ਕਿਸਾਨਾਂ ਦੇ ਵਿੱਚ ਜਾਗਰਤੀ ਔਰ ਜੋਸ਼ ਪੈਦਾ ਕਰਨ ਲਈ ਇਹ ਮਿਸਾਲ ਯਾਤਰਾ ਕੱਢੀ ਗਈ ਹੈ ਔਰ ਇਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ।
ਇਹਦੇ ਇਹਦੇ ਨਾਲ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਅਸੀਂ ਮੰਗ ਪੱਤਰ ਬਣਾਇਆ ਮੋਦੀ ਸਾਹਿਬ ਲਈ ਕਿ ਇਹ ਬਿੱਲ ਕੈਂਸਲ ਕੀਤੇ ਜਾਣ ਔਰ ਕੋਸ਼ਿਸ਼ ਕਰਾਂਗੇ ਕਿ ਇਹ ਬਿੱਲ ਕੈਂਸਲ ਹੋ ਜਾਣ ਔਰ ਸਭ ਤੋਂ ਨੀਚੇ ਵਾਲੇ ਕਿਸਾਨ ਨੂੰ ਇਹਦਾ ਫਾਇਦਾ ਮਿਲ ਸਕੇ। ਕਿਸਾਨ, ਜਿੰਨੇ ਵੀ ਕਿਸਾਨ ਹੈ, ਬਿਊਰੋਕਰੇਟ ਹੈ, ਵਿਗਿਆਨੀ ਹੈ, ਇਹ ਸਾਰੇ ਮਿਲ ਕੇ ਇੱਕ ਨਵਾਂ ਬਿੱਲ ਤਿਆਰ ਕਰਨ, ਇਹਨੂੰ ਕੈਂਸਲ ਕਰਨ ਔਰ ਨਵਾਂ ਬਿੱਲ ਤਿਆਰ ਕਰਨ, ਜਿਹਦੇ ਨਾਲ ਇਹਨਾਂ ਕਿਸਾਨਾਂ ਦਾ, ਗਰਾਊਂਡ ਲੈਵਲ ਕਿਸਾਨਾਂ ਦਾ ਫਾਇਦਾ ਹੋ ਸਕੇ, ਕਿਸਾਨ ਔਰ ਮਜ਼ਦੂਰ ਦੋਨੋਂ ਇਹਦਾ ਆਨੰਦ ਮਾਣ ਸਕਣ। ਤੇ ਮੋਦੀ ਸਾਹਿਬ ਨੂੰ ਵਾਰ-ਵਾਰ ਰਿਕੁਐਸਟ ਕਰੂੰਗਾ ਕਿ ਉਹ ਜ਼ਰੂਰ ਆ ਕੇ ਇਹਨਾਂ ਕਿਸਾਨਾਂ ਦੇ ਵਿੱਚ ਆ ਕੇ ਆਪਣੀ ਗਲਤੀ ਮੰਨਣ ਔਰ ਇਹਨਾਂ ਕਿਸਾਨਾਂ ਦੇ ਨਾਲ ਮਿਲ ਕੇ ਇਹ ਕਾਨੂੰਨ ਨੂੰ ਬੰਦ ਕਰਕੇ ਨਵਾਂ ਕਾਨੂੰਨ ਬਣਾਉਣ ਇਹਨਾਂ ਨਾਲ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ।
ਕਿਉਂਕਿ ਕਿਸਾਨ ਵੀ ਇਹ ਗੱਲ ਕਹਿੰਦੇ ਕਿ ਜਿਹੜੀ ਚੀਜ਼ ਸਾਨੂੰ ਜਿਹੜਾ ਸਾਨੂੰ ਮਨਜ਼ੂਰ ਹੀ ਨਹੀਂ, ਉਹ ਸਾਡੇ ਵਾਸਤੇ ਕਿਉਂ ਲਾਗੂ ਕਿਉਂ ਕੀਤਾ ਜਾ ਰਿਹਾ, ਥੋਪਿਆ ਜਾ ਰਿਹਾ ਸਾਡੇ ਤੇ। ਕਿਸਾਨ ਇਹ ਗੱਲ ਕਹਿ ਰਹੇ ਨੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਮੇਜਰ ਤਾਰਾ ਸਿੰਘ ਫਰੋਮ ਈਐਮਈ। ਮੈਂ ਰੋਜ਼ ਟੀਵੀ ਤੇ ਇਹੋ ਹੀ ਸੁਣਦਾ, ਜਿਹੜੇ ਉੱਥੇ ਆਪਣੇ ਐਡੀਟਰ ਲੱਗੇ ਨੇ, ਉਹ ਇਹੀ ਜੀ ਇਹ ਕਿਸਾਨ ਨਹੀਂ ਜੀ, ਇਹ ਅੱਤਵਾਦੀ ਹੈ ਜੀ, ਇਹ ਵੱਖਵਾਦੀ ਹੈ ਜੀ, ਇਹ ਕਦੀ ਕੋਈ ਗੱਲ ਕਹਿੰਦੇ, ਕਦੀ ਕੋਈ, ਇਹ ਅਨਪੜ੍ਹ ਗਵਾਰ ਹੈ। ਕਿਸਾਨ ਕਦੀ ਅਨਪੜ੍ਹ ਗਵਾਰ ਨਹੀਂ ਹੋ ਸਕਦਾ। ਜਿਹਨੂੰ ਆਪਣੇ ਹੱਕਾਂ ਦਾ ਪਤਾ, ਜਿਹਨੇ ਉਹ ਕਾਨੂੰਨ ਦੇ ਵਿੱਚੋਂ, ਤਿੰਨ ਕਾਨੂੰਨਾਂ ਦੇ ਵਿੱਚੋਂ ਆਪਣੇ ਫਾਇਦੇ ਨੁਕਸਾਨ ਦਾ ਉਹਨੇ ਅਰਕ ਕੱਢਿਆ, ਕੱਢ ਕੇ ਫਿਰ ਉਹਨੇ ਇਹ ਸੰਘਰਸ਼ ਵਿੱਢਿਆ। ਅਸੀਂ ਕਿਸਾਨਾਂ ਦੇ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਇੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਕਿਸਾਨਾਂ ਦੇ ਮਗਰ ਬੈਠੇ ਹਾਂ। ਪਹਿਲੇ ਅਸੀਂ ਸਰਹੱਦਾਂ ਦੀ ਰਾਖੀ ਕੀਤੀ, ਹੁਣ ਅਸੀਂ ਕਿਸਾਨਾਂ ਦੀ ਹੌਸਲਾ ਅਫਜ਼ਾਈ ਲਈ ਮਸ਼ਾਲ ਲੈ ਕੇ ਭੋਗਪੁਰ ਤੋਂ ਸਟੈਪ ਬਾਈ ਸਟੈਪ ਇੱਥੇ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮਸ਼ਾਲ ਜਗਾ ਕੇ ਕੋਸ਼ਿਸ਼ ਕੀਤੀ ਜਾ ਰਹੀ ਕਿ ਸਰਕਾਰ ਜਾਗ ਜਾਵੇ ਹੁਣ।
ਅੱਜ ਜਾਗੂਗੀ, ਜਾਗੂਗੀ, ਕਿਉਂ ਨਹੀਂ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਫੌਜੀ ਵੀਰ ਭਰਾ ਪਹੁੰਚੇ ਨੇ ਜਿਹੜੇ ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ। ਹਰਭਜਨ ਸਿੰਘ ਜੀ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਬਾਰਡਰਾਂ ਤੇ ਡਟੇ ਹੋਏ ਸੀ, ਅੱਜ ਬਾਰਡਰ ਤੇ ਕਿਸਾਨ ਡਟਿਆ ਹੋਇਆ। ਇਹ ਬਾਰਡਰ ਕੋਈ ਇੰਟਰਨੈਸ਼ਨਲ ਬਾਰਡਰ ਤਾਂ ਨਹੀਂ ਜਾਂ ਕਿਸੇ ਦੂਸਰੇ ਦੇਸ਼ ਦੇ ਨਾਲ ਤਾਂ ਨਹੀਂ ਲੱਗਦਾ, ਪਰ ਇਹ ਦਿੱਲੀ ਦੀ ਦਿੱਲੀ ਦੇ ਨਾਲ ਜ਼ਰੂਰ ਲੱਗਦਾ, ਰਾਜਧਾਨੀ ਦੇ ਨਾਲ ਜ਼ਰੂਰ ਬਾਰਡਰ ਲੱਗਦਾ, ਪਰ ਕਿਸਾਨ ਬਾਰਡਰਾਂ ਦੇ ਉੱਪਰ ਡਟੇ ਹੋਏ। ਕੀ ਕਹੋਗੇ ਦੇਖ ਕੇ, ਕਿਉਂਕਿ ਤੁਸੀਂ ਆਏ ਆ ਜਦੋਂ ਚੱਲਦੇ ਹੋਏ ਮੇਰੇ ਖਿਆਲ ਪੰਜ ਸੱਤ ਕਿਲੋਮੀਟਰ ਤੋਂ ਤੁਰ ਕੇ ਆਏ ਹੋਣੇ ਆ।
ਸਰਕਾਰਾਂ ਨੇ ਇਸ ਬਾਰਡਰ ਨੂੰ ਤਾਂ ਪਾਕਿਸਤਾਨ ਬਾਰਡਰ ਬਣਾ ਦਿੱਤਾ। ਕਿਸਾਨਾਂ ਦੇ ਹੱਕ ਉਹਨਾਂ ਨੂੰ ਦੇਣੇ ਚਾਹੀਦੇ ਆ, ਕਿਉਂਕਿ ਕਿਸਾਨ ਨੂੰ ਜੋ ਚੀਜ਼ ਪਸੰਦ ਨਹੀਂ, ਉਹ ਸਰਕਾਰਾਂ ਜ਼ਬਰਦਸਤੀ ਥੋਪ ਰਹੀਆਂ। ਅਸੀਂ ਚਾਹੁੰਦੇ ਹਾਂ ਕਿ ਉਹ ਬਿੱਲ ਵਾਪਸ ਕੀਤੇ ਜਾਣ ਔਰ ਨਵੇਂ ਬਿੱਲ ਬਣਾਏ ਜਾਣ।
ਨਾਲ ਖੜੇ ਰਹੋਗੇ ਕਿਸਾਨਾਂ ਦੇ?
ਬਿਲਕੁਲ, ਕਿਸਾਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ, ਬਾਰਡਰਾਂ ਤੇ ਖੜੇ ਰਹੇ, ਹੁਣ ਇਹਨਾਂ ਨਾਲ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਬਿਲਕੁਲ ਬਿਲਕੁਲ, ਦੱਸੋ ਕੁਝ ਹੋਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਇੰਗਲਿਸ਼ ਵਿੱਚ ਹੈ, ਮੈਂ ਪਹਿਲਾਂ ਇੰਗਲਿਸ਼ ਵਿੱਚ ਸੁਣਾ ਦਿੰਦਾ, ਉਸ ਤੋਂ ਬਾਅਦ ਮੈਂ ਪੰਜਾਬੀ ਚ ਟ੍ਰਾਂਸਲੇਟ ਕਰਦਾ। So it's a we the nationals of Bharat The member of ex-service leagues and those who fought wars for the integrity of this nation have come united, advocating demands of the farmers. We highly appreciate the intention and the action of Prime Minister. However, these three particular farming laws are against farmer and forcefully imposed on them, irrespective of their robust resistance, which is purely in the peaceful and the lawful manner. So, all the ex-servicemen league urging Prime Minister to simply revoke these laws. Afterwards, they can provide a common platform to uh, government policymakers, uh, agriculture intellectuals, and the leaders of farmers and the agriculture uh, unions, so that they can do an impactful brainstorming and come up with something which is really helpful for everyone. ਇਹਦਾ ਪੰਜਾਬੀ ਵਿੱਚ ਮੈਂ ਅਨੁਵਾਦ ਕਰ ਦਿੰਦਾ ਕਿ ਅੱਜ ਇਹ ਸਾਰੇ ਐਕਸ ਸਰਵਿਸਮੈਨ ਇਕੱਠੇ ਹੋਏ ਆ ਮਜ਼ਦੂਰਾਂ ਤੇ ਕਿਸਾਨਾਂ ਦੇ ਮੰਗਾਂ ਦੀ ਦਾ ਸਮਰਥਨ ਕਰਨ ਦੇ ਲਈ। ਇਹ ਮੰਨਦੇ ਆ ਕਿ ਪ੍ਰਾਈਮ ਮਿਨਿਸਟਰ ਦੀ ਇੰਟੈਂਸ਼ਨ, ਉਹਨਾਂ ਦੇ ਐਕਸ਼ਨਸ ਦੇਸ਼ ਦੇ ਹਿੱਤ ਵਿੱਚ ਆ, ਪਰ ਇਹ ਤਿੰਨ ਪਾਰਟਿਕੂਲਰ ਲਾਅ ਇਹ ਕਿਸਾਨਾਂ ਨੂੰ ਨਹੀਂ ਮਨਜ਼ੂਰ ਤੇ ਕਿਸਾਨਾਂ ਦੇ ਲਗਾਤਾਰ ਵਿਰੋਧ ਦੇ ਬਾਵਜੂਦ, ਜੋ ਕਿ ਬਹੁਤ ਹੀ ਸ਼ਾਂਤੀਮਈ ਢੰਗ ਨਾਲ ਔਰ ਕਾਨੂੰਨੀ ਦਾਇਰੇ ਦੇ ਅੰਦਰ ਆਂਦਾ ਹੈ, ਇਹ ਉਹਨੂੰ ਵਾਪਸ ਨਹੀਂ ਲੈ ਰਹੇ।
ਇਹ ਲੈਟਰ ਤੁਸੀਂ ਸੌਂਪੋਗੇ ਵੀ ਪੀਐਮ ਸਾਹਿਬ ਨੂੰ?
ਹਾਂਜੀ, ਇਹ ਐਕਸ ਸਰਵਿਸਮੈਨ ਆਫਟਰ ਮਿਸਾਲ ਯਾਤਰਾ
ਇੱਕ ਰਾਜੋਵਾਲ ਸਾਹਿਬ ਨੂੰ ਦਵਾਂਗੇ ਤੇ ਦੂਜੀ ਕਾਪੀ ਡੀਸੀ ਜਲੰਧਰ ਨੂੰ ਦਵਾਂਗੇ ਅਸੀਂ। ਇੱਕ ਅਸੀਂ ਇੱਥੇ ਰਾਜੋਵਾਲ ਸਾਹਿਬ ਨੂੰ ਦੇ ਰਹੇ ਹਾਂ ਤੇ ਦੂਜੀ ਕਾਪੀ ਸਾਡੇ ਡਿਪਟੀ ਕਮਿਸ਼ਨਰ ਜਲੰਧਰ ਨੂੰ ਦੇਂਗੇ ਤਾਂ ਜੋ ਅਫੀਸ਼ੀਅਲ ਚੈਨਲ 'ਚ ਪਤਾ ਦੇਣ ਪਹੁੰਚਾ ਦੇਣ। ਇਹ ਸਾਡਾ ਕਿਸਾਨ ਪੁੱਤਰ ਇਹ ਅੰਗਰੇਜ਼ੀ ਬੋਲਦਾ।
ਇਸੇ ਅੰਗਰੇਜ਼ੀ ਨੂੰ ਲੈ ਕੇ ਵੀ ਸਵਾਲ ਖੜੇ ਹੋ ਗਏ ਸੀ ਕਿ ਕਿਸਾਨ ਹੈ ਹੀ ਨਹੀਂ, ਇਹ ਤਾਂ ਫਰਾਟੇਦਾਰ ਅੰਗਰੇਜ਼ੀ ਬੜੇ ਫਲੂਐਂਸੀ ਨਾਲ ਬੋਲਦੇ, ਬੜੇ ਫਲੋ ਚ ਬੋਲਦੇ ਆ, ਪਰ ਲੋਕ ਕਹਿੰਦੇ ਕਿ ਉਹਨਾਂ ਨੂੰ ਪਤਾ ਨਹੀਂ ਅੱਧਾ ਪੰਜਾਬ ਆਈਲੈਟਸ ਕਰਕੇ ਬੈਠਾ।
ਕਿਸਾਨ ਕਿਸਾਨਾਂ ਦੇ ਅੱਧਾ ਪੰਜਾਬ ਅੱਧਾ ਪੰਜਾਬ ਅੱਜ ਐਨ ਆਰ ਆਈ ਹੈ।
ਸਾਡੇ ਬੱਚੇ ਆ ਇੰਡੀਅਨ ਇੰਡੀਆ ਉਹ ਜਿਹੜਾ ਹੈਗਾ ਨਾ ਯੂ ਐਸ ਏ ਦੇ ਵਿੱਚ ਸਪੇਸ ਰਿਸਰਚ ਆਰਗੇਨਾਈਜੇਸ਼ਨ, ਸੱਤਰ ਪਰਸੈਂਟ ਸਾਡੇ ਇੰਡੀਅਨ ਪੁੱਤਰ ਉੱਥੇ ਕੰਮ ਕਰ ਰਹੇ ਆ। ਅਸੀਂ ਇੱਥੇ ਉਹਨਾਂ ਨੂੰ ਜੌਬ ਦਈਏ, ਇੱਥੇ ਕੰਮ ਦਈਏ, ਉਹ ਕਿਉਂ ਨਹੀਂ ਉਹ ਇਹ ਸਾਰੀ ਰਿਸਰਚ ਕਰਨਗੇ? ਕਰਨਗੇ। ਅਬਦੁਲ ਕਲਾਮ ਜੀ ਨੇ ਬੜਾ ਜ਼ੋਰ ਲਾਇਆ, ਉਹ ਕਾਮਯਾਬ ਨਹੀਂ ਹੋਏ। ਉਦਾਂ ਦੇ ਸਾਨੂੰ ਲੀਡਰ ਚਾਹੀਦੇ ਆ ਜਿਹੜੇ ਇੱਕ ਅਟੈਚੀ ਲੈ ਕੇ ਰਾਸ਼ਟਰਪਤੀ ਭਵਨ ਆਉਣ ਤੇ ਉਸੇ ਅਟੈਚੀ 'ਚ ਵਾਪਸ ਚੱਲ ਜਾਣ। ਅਸੀਂ ਤਾਂ ਕਹਿੰਦੇ ਕਲਾਮ ਤੈਨੂੰ ਸਲਾਮ।
ਉਹ ਕਹਿੰਦੇ ਸੀ ਕਿ ਜਿੰਨਾ ਸਮਾਨ ਇੱਥੇ ਆ, ਇੱਥੇ ਛੱਡ ਜਾਣਾ ਮੈਂ।
ਉਹਦੇ ਰਿਸ਼ਤੇਦਾਰ ਆਏ, ਸੁਣਿਆ, ਉਹਦੇ ਰਿਸ਼ਤੇਦਾਰ ਆਏ, ਉਹਨੇ ਪ੍ਰੈਜ਼ੀਡੈਂਟ ਭਵਨ ਦੇ ਵਿੱਚ ਪੇਮੈਂਟ ਤੇ ਉਹਨਾਂ ਨੂੰ ਖਾਣਾ ਖਿਲਾਇਆ, ਪੇਮੈਂਟ ਤੇ ਖਾਣਾ। ਉਹਨੂੰ ਸਲਾਮ ਕਰਦੇ ਅਸੀਂ ਉਸ।
ਬਾਪੂ ਜੀ ਵੀ ਕੁਝ ਕਹਿਣਾ ਚਾਹੁੰਦੇ ਨੇ, ਇਹਨਾਂ ਨਾਲ ਵੀ ਗੱਲ ਕਰ ਲੈਣੇ। ਕੀ ਕਹੋਗੇ?
ਮੈਂ ਪਹਿਲੇ ਤੇ ਕਲਗੀਧਰ ਪਾਤਸ਼ਾਹ ਦਾ ਬੜਾ ਸ਼ੁਕਰਾਨਾ ਕਰਦੇ ਹੋਏ ਇੱਕ ਫਤਿਹ ਬੁਲਾਵਾਂਗਾ ਸਾਰੇ ਵੀਰਾਂ ਨੂੰ, ਕਿਸਾਨਾਂ ਵੀਰਾਂ ਨੂੰ। ਬੋਲੇ ਸੋ ਨਿਹਾਲ। ਸਾਡੇ ਕਲਗੀਧਰ ਪਾਤਸ਼ਾਹ ਨੇ ਇੰਨਾ ਵੱਡਾ ਸਾਡੇ ਤੇ ਉਪਕਾਰ ਕੀਤਾ ਹੈ, ਜਿਹਨੂੰ ਕਵੀ ਨੇ ਕਿੱਦਾਂ ਕਿਹਾ ਕਿ ਨਾ ਕਹੂੰ ਅਬ ਕੀ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਜੇ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤੇ ਸੁੰਨਤ ਹੁੰਦੀ ਸਭ ਕੀ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਬਲਿਦਾਨ ਹੈ ਜੋ ਅਸੀਂ ਅੱਜ ਆਪਣੇ ਸਿਰ ਤੇ ਦਸਤਾਰ ਸਜਾ ਕੇ ਖੜੇ ਆ। ਸਾਨੂੰ ਉਹਨਾਂ ਨੂੰ ਕੋਟੀ ਕੋਟੀ ਨਮਨ ਕਰਨਾ ਚਾਹੀਦਾ ਹੈ। ਉਹਨਾਂ ਨੇ ਆਪਣਾ ਪਰਿਵਾਰ ਇਸੇ ਤਰ੍ਹਾਂ ਤੇ ਗੁਜ਼ਾਰਿਆ। ਮੈਂ ਸਾਰੇ ਕਿਸਾਨਾਂ ਵੀਰਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਮੈਂ ਉਹਨਾਂ ਨਾਲ ਤਹਿ ਦਿਲੋਂ ਹਰ ਟਾਈਮ ਚੌਵੀ ਘੰਟੇ ਤਨ ਮਨ ਧਨ ਦੇ ਨਾਲ ਖੜਾ। ਮੈਂ ਇਹ ਚਾਹਨਾ ਕਿ ਜੇ ਮੇਰੇ ਵੀਰ ਇਹ ਚਾਹੁੰਦੇ ਨੇ ਕਿ ਸਾਨੂੰ ਇਹ ਕਿਸਾਨ ਕਾਨੂੰਨ ਨਹੀਂ ਚਾਹੀਦੇ, ਤੇ ਮੋਦੀ ਜੀ ਨੂੰ ਮੇਰੀ ਇਹ ਵਿਚਾਰ ਹੈ ਕਿ ਇਹ ਕਾਨੂੰਨ ਰੱਦ ਕਰ ਦੇਣੇ ਚਾਹੀਦੇ ਨੇ। ਪਰ ਮੈਂ ਮੋਦੀ ਸਾਹਿਬ ਨੂੰ ਇੱਕ ਗੱਲ ਬੜੇ ਪਿਆਰ ਨਾਲ ਕਹਿਣਾ ਚਾਹਨਾ, ਮੋਦੀ ਸਾਹਿਬ ਤੁਮ ਔਰ ਵਫਾ ਕਰੋਗੇ, ਮੋਦੀ ਸਾਹਿਬ ਤੁਮ ਔਰ ਵਫਾ ਕਰੋਗੇ, ये मैं मानता नहीं। अजी उसको फरेब दो जो तुम्हें जानता नहीं।
ਜਾਣਦੇ ਹੋ ਚੰਗੀ ਤਰ੍ਹਾਂ।
ਦੂਜੀ ਗੱਲ ਕਹਿੰਦਾ ਕਰ ਦਿਆ, ਸਾਡੇ ਸਾਰੇ ਗੁਰਸਿੱਖਾਂ ਨੂੰ ਪਰਮਾਤਮਾ ਨੇ ਐਡਾ ਸ਼ੁਕਰਗੁਜ਼ਾਰ ਬਖਸ਼ਿਆ, ਕਰ ਦਿਆ ਬੇਫਿਕਰ ਤੂਨੇ, ਸਾਨੂੰ ਕਲਗੀਧਰ ਪਾਤਸ਼ਾਹ ਨੇ ਬੇਫਿਕਰ ਕੀਤਾ। ਕਰ ਦਿਆ ਬੇਫਿਕਰ ਤੂਨੇ, ਅਬ ਫਿਕਰ ਕੈਸੇ ਕਰੂੰ, ਫਿਕਰ तो बस ये है कि ਤੇਰਾ ਸ਼ੁਕਰ ਕੈਸੇ ਬੋਲੇ ਸੋ ਨਿਹਾਲ।
ਸ਼ੁਕਰ ਕੈਸੇ ਕਰੂੰ।
ਚਲਿਏ,
ਮਸ਼ਾਲ ਬਾਲ ਕੇ ਆਏ ਨੇ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਮਸ਼ਾਲਾਂ ਬਾਲ ਕੇ ਰੱਖਣਾ ਜਦੋਂ ਤੱਕ ਰਾਤ ਬਾਕੀ ਹੈ, ਸੰਭਲ ਕੇ ਹਰ ਕਦਮ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਆਏ ਨੇ ਐਕਸ ਸਰਵਿਸਮੈਨ ਨੇ, ਐਕਸ ਆਰਮੀ ਮੈਨ, ਜੋ ਕਹਿੰਦੇ ਕਿ ਕਿਸਾਨਾਂ ਦੇ ਨਾਲ ਮੋਢਾ ਜੋੜ ਕੇ ਖੜੇ ਰਹਾਂਗੇ। ਪਹਿਲਾਂ ਬਾਰਡਰਾਂ ਤੇ ਖੜੇ ਸੀ, ਪਹਿਲਾਂ ਸਰਹੱਦਾਂ ਤੇ ਖੜੇ ਸੀ, ਉਦੋਂ ਦੇਸ਼ ਦੀ ਰਾਖੀ ਕਰਨ ਵਾਸਤੇ ਖੜੇ ਸੀ ਤੇ ਅੱਜ ਕਿਸਾਨਾਂ ਦੀ ਰਾਖੀ ਕਰਨ ਵਾਸਤੇ ਖੜਾਂਗੇ, ਕਿਉਂਕਿ ਕਿਸਾਨ ਵੀ ਅੱਜ ਬਾਰਡਰਾਂ ਤੇ ਡਟਿਆ ਹੋਇਆ ਹੈ। ਕਿਸਾਨ ਆਪਣੇ ਜ਼ਮੀਨਾਂ ਤੇ ਜ਼ਮੀਰ ਦੀ ਲੜਾਈ ਵਾਸਤੇ, ਹੱਕ ਤੇ ਹੱਕ ਵਾਸਤੇ ਇੱਥੇ ਡਟਿਆ ਹੋਇਆ ਬਾਰਡਰਾਂ ਦੇ ਉੱਪਰ। ਤੇ ਹੁਣ ਜਿਹੜੇ ਬਾਰਡਰਾਂ ਦੇ ਉੱਪਰ ਡਿਊਟੀਆਂ ਕਰਕੇ ਆਏ ਨੇ, ਪਹਿਲਾਂ ਸੇਵਾਵਾਂ ਨਿਭਾ ਚੁੱਕੇ ਨੇ, ਉਹ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਖੜ ਗਏ। ਕਹਿੰਦੇ ਕਿਸਾਨਾਂ ਦੇ ਨਾਲ ਮੋਢਾ ਜੋੜ ਕੇ ਨਾਲ ਖੜੇ ਰਹਾਂਗੇ ਜਦੋਂ ਤੱਕ ਕੇਂਦਰ ਸਰਕਾਰ ਜਾਗਦੀ ਨਹੀਂ, ਜਦੋਂ ਤੱਕ ਕੇਂਦਰ ਸਰਕਾਰ ਖੇਤੀ ਕਾਨੂੰਨ ਰੱਦ ਨਹੀਂ ਕਰਦੀ, ਉਦੋਂ ਤੱਕ ਸਾਬਕਾ ਫੌਜੀ ਵੀ ਕਿਸਾਨਾਂ ਦੇ ਨਾਲ ਖੜੇ ਨਜ਼ਰ ਆਉਣਗੇ। ਕੈਮਰਾਮੈਨ ਰਵੀ ਸ਼ੰਕਰ ਦੇ ਨਾਲ Vikram Singh, pro Punjab T V, Singhu border, Delhi.